ਬਰਨਬੀ ਸਾਊਥ ਤੋਂ ਲਿਬਰਲ ਪਾਰਟੀ ਦੀ ਉਮੀਦਵਾਰੀ ਤੋਂ ਅਸਤੀਫਾ ਦੇਣ ਤੋਂ ਬਾਅਦ ਕਾਰਨ ਵਾਂਗ ਨੇ ਆਪਣਾ ਮਨ ਬਦਲ ਲਿਆ। ਕਾਰਨ ਵਾਂਗ ਨੇ ਅਸਤੀਫਾ ਦੇਣ ਤੋਂ ਮਹਿਜ਼ ਇੱਕ ਦਿਨ ਬਾਅਦ ਹੀ ਬਰਨਬੀ ਸਾਊਥ ਹਲਕੇ ਤੋਂ ਜਗਮੀਤ ਸਿੰਘ ਦੇ ਖਿਲਾਫ ਚੋਣ ਲੜਨ ਦੀ ਮੁੜ ਤੋਂ ਇੱਛਾ ਪ੍ਰਗਟਾਈ ਹੈ, ਪਰ ਲਿਬਰਲ ਪਾਰਟੀ ਨੇ ਕਾਰਨ ਵਾਂਗ ਦੀ ਬੇਨਤੀ ਠੁਕਰਾ ਦਿੱਤੀ ਹੈ। ਪਾਰਟੀ ਦਾ ਕਹਿਣਾ ਹੈ ਕਿ ਕਾਰਨ ਵਾਂਗ ਦਾ ਅਸਤੀਫਾ ਮਨਜ਼ੂਰ ਕਰ ਲਿਆ ਗਿਆ ਹੈ ਤੇ ਇਸ ਉੱਤੇ ਮੁੜ ਵਿਚਾਰ ਨਹੀਂ ਕੀਤਾ ਜਾ ਸਕਦਾ। ਕਾਰਨ ਵਾਂਗ ਦੇ ਉਮੀਦਵਾਰੀ ਤੋਂ ਪਿੱਛੇ ਹਟਣ ਤੋਂ ਬਾਅਦ ਸਭ ਦੀਆਂ ਨਜ਼ਰਾਂ ਹੁਣ ਲਿਬਰਲ ਪਾਰਟੀ ਦੇ ਉੱਤੇ ਟਿਕ ਗਈਆਂ ਨੇ ਕਿ ਉਹ ਜਗਮੀਤ ਸਿੰਘ ਦੇ ਖਿਲਾਫ ਉਮੀਦਵਾਰ ਵਜੋਂ ਕਿਸ ਨੂੰ ਉਤਾਰਨਗੇ ਜਾਂ ਫਿਰ ਉਹ ਉਮੀਦਵਾਰ ਉਤਾਰਨਗੇ ਵੀ ਜਾਂ ਨਹੀਂ। ਕਾਰਨ ਵਾਂਗ ਨੇ ਸੋਸ਼ਲ ਮੀਡੀਆ ਉੱਤੇ ਜਗਮੀਤ ਸਿੰਘ ਤੇ ਆਪਣੇ ਮੂਲ ਬਾਰੇ ਟਿੱਪਣੀ ਕੀਤੀ ਸੀ, ਜਿਸ ਨੂੰ ਨਸਲੀ ਟਿੱਪਣੀ ਮੰਨਿਆ ਗਿਆ। ਇਸ ਤੋਂ ਬਾਅਦ ਕਾਰਨ ਵਾਂਗ ਨੇ ਆਪਣੀ ਉਮੀਦਵਾਰੀ ਤੋਂ ਅਸਤੀਫਾ ਦੇ ਦਿੱਤਾ ਸੀ ਤੇ ਨਾਲ ਹੀ ਜਗਮੀਤ ਸਿੰਘ ਤੋਂ ਮਾਫੀ ਵੀ ਮੰਗੀ। ਵੈਨਕੂਵਰ 'ਚ ਲਿਮੋਜ਼ਿਨ ਗੱਡੀ ਦੇ punjabi ਡਰਾਈਵਰ ਤੇ ਸ਼ਰਾਬ ਦੇ ਨਸ਼ੇ ਵਿੱਚ ਬੇਸੁਰਤ ਔਰਤਾਂ ਨਾਲ ਛੇੜਛਾੜ ਦੇ ਇਲਜ਼ਾਮ ਲੱਗੇ ਨੇ। ਡਰਾਈਵਰ ਦੀ ਪਛਾਣ ਸੁਖਵਿੰਦਰ ਬਸਰਪੁਰੀ ਵਜੋਂ ਹੋਈ ਹੈ। ਹੁਣ ਤੱਕ 3 ਔਰਤਾਂ ਬਸਰਪੁਰੀ ਤੇ ਅਜਿਹੇ ਇਲਜ਼ਾਮ ਲਗਾ ਚੁੱਕੀਆਂ ਨੇ, ਜਦਕਿ ਬਸਰਪੁਰੀ ਨੇ ਸਾਰੇ ਇਲਜ਼ਾਮਾਂ ਨੂੰ ਝੂਠਾ ਦੱਸਿਆ ਹੈ। ਬਸਰਪੁਰੀ ਤੇ 2013 ਵਿੱਚ ਪਹਿਲੀ ਵਾਰ ਅਜਿਹੇ ਇਲਜ਼ਾਮ ਲੱਗੇ ਸਨ, ਜਦਕਿ ਉਸ ਤੋਂ ਬਾਅਦ ਦੋ ਹੋਰ ਔਰਤਾਂ ਨੇ ਇਸੇ ਡਰਾਈਵਰ ਉੱਤੇ ਛੇੜਛਾੜ ਦੇ ਇਲਜ਼ਾਮ ਲਾਏ। ਅਦਾਲਤ ਨੇ ਬਸਰਪੁਰੀ ਦੀ ਲਿਮੋਜ਼ਿਨ ਜ਼ਬਤ ਕਰਨ ਦੇ ਹੁਕਮ ਦੇ ਦਿੱਤੇ ਨੇ। ਆਉਂਦੀ 24 ਜਨਵਰੀ ਨੂੰ ਬਸਰਪੁਰੀ ਦੀ ਅਦਾਲਤ ਵਿੱਚ ਪੇਸ਼ੀ ਹੈ। ਵੈਨਕੂਵਰ ਸਿਟੀ ਕੌਂਸਲਰਾਂ ਨੇ ਲਾਸ ਏਂਜਲਸ ਤੇ ਲੰਡਨ ਨੂੰ ਸਮਰਥਨ ਦਿੰਦੇ ਹੋਏ ਸ਼ਹਿਰ ਵਿੱਚ ਵਾਤਾਵਰਣ ਨੂੰ ਲੈ ਕੇ ਐਮਰਜੈਂਸੀ ਜਾਰੀ ਕਰਨ ਨੂੰ ਹਾਮੀ ਭਰੀ ਹੈ। ਸਾਰੇ ਹੀ ਕੌਂਸਲਰਸ ਨੇ ਇਸ ਗੱਲ ਲਈ ਹਾਮੀ ਭਰਦੇ ਹੋਏ ਇੱਕ ਮਤਾ ਲਿਆਂਦਾ ਹੈ। ਇਸ ਤੋਂ ਬਾਅਦ ਹੁਣ ਮੌਸਮ ਵਿੱਚ ਆ ਰਹੀ ਤਬਦੀਲੀ ਨੂੰ ਲੈ ਕੇ ਵੈਨਕੂਵਰ ਵਿੱਚ ਇਸ ਸੰਬੰਧੀ ਠੋਸ ਕਦਮ ਚੁੱਕੇ ਜਾਣਗੇ, ਜਿਨ੍ਹਾਂ ਨੂੰ ਜਲਦ ਹੀ ਹੋਂਦ ਵਿੱਚ ਲਿਆਂਦਾ ਜਾਵੇਗਾ। ਇਨ੍ਹਾਂ ਕਦਮਾਂ ਵਿੱਚ ਗ੍ਰੀਨ ਹਾਊਸ ਗੈਸਾਂ ਨੂੰ ਘੱਟ ਕਰਨ ਦੇ ਵੱਖੋ ਵੱਖਰੇ ਤਰੀਕੇ ਸ਼ਾਮਲ ਹੋਣਗੇ। ਇਸ ਸੰਬੰਧੀ ਇੱਕ ਖਾਸ ਸੰਗਠਨ ਬਣਾਇਆ ਜਾਵੇਗਾ, ਜੋ ਸਿਰਫ ਵਾਤਾਵਰਣ ਨੂੰ ਸ਼ੁੱਧ ਬਣਾਉਣ ਲਈ ਹੀ ਕੰਮ ਕਰੇਗਾ। ਵੈਨਕੂਵਰ ਦੇ ਕੌਂਸਲਰਾਂ ਨੇ ਕਿਹਾ ਕਿ ਸ਼ਹਿਰ ਵਿੱਚ ਮੌਸਮੀ ਬਦਲਾਅ ਨੇ ਪਹਿਲਾਂ ਤੋਂ ਹੀ ਆਪਣਾ ਬੁਰਾ ਪ੍ਰਭਾਵ ਦਿਖਾਉਣਾ ਸ਼ੁਰੂ ਕਰ ਦਿੱਤਾ ਹੈ, ਜਿਸ ਕਰਕੇ ਮੌਸਮੀ ਐਮਰਜੈਂਸੀ ਲਗਾ ਕੇ ਇਸ ਨਾਲ ਨਜਿੱਠਣਾ ਇੱਕ ਵੱਡੀ ਚੁਣੌਤੀ ਹੋਵੇਗੀ। ਜਿਸ ਤੋਂ ਬਾਅਦ ਕੌਂਸਲਰ ਬੋਇਲ ਨੇ ਕਿਹਾ ਕਿ ਉਹ ਇੱਕ ਸਮਾਰਟ ਸਿਟੀ ਦਾ ਹਿੱਸਾ ਨੇ, ਇਸ ਕਰਕੇ ਉਹਨਾਂ ਨੂੰ ਚੁਣੌਤੀਆਂ ਭਰੇ ਕੰਮ ਕਰਨ ਦੀ ਆਦਤ ਹੈ। ਪ੍ਰਿੰਸ ਜਾਰਜ ਵਿੱਚ BC ਸਰਕਾਰ ਦਾ ਦੂਜਾ ਮੈਰੀਜੁਆਨਾ ਸਟੋਰ ਖੁੱਲ੍ਹ ਸਕਦਾ ਹੈ। ਇਸ ਸੰਬੰਧੀ ਸਿਟੀ ਕੌਂਸਲ ਕੋਲ ਸੋਮਵਾਰ ਨੂੰ ਅਰਜ਼ੀ ਜਾਵੇਗੀ, ਜਿਸ ਨਾਲ 120 65 65 ਸਾਊਥ ਰਿਜ ਐਵੇਨਿਊ ਦੇ ਉੱਤੇ ਭੰਗ ਦਾ ਸਟੋਰ ਖੋਲ੍ਹਣ ਦੀ ਕਵਾਇਦ ਸ਼ੁਰੂ ਹੋ ਜਾਵੇਗੀ। ਚਿੱਠੀ Liquor and Cannabis Distribution Branch ਦੇ ਵੱਲੋਂ ਭੇਜੀ ਜਾ ਰਹੀ ਹੈ, ਜਿਨ੍ਹਾਂ ਨੇ ਸਿਟੀ ਕੌਂਸਲ ਕੋਲ ਇਸ ਥਾਂ ਉੱਤੇ ਭੰਗ ਦਾ ਸਟੋਰ ਖੋਲ੍ਹਣ ਦੇ ਲਈ ਦਿਲਚਸਪੀ ਦਿਖਾਈ ਹੈ, ਕਿਉਂਕਿ ਇਸ ਥਾਂ ਦੇ ਉੱਤੇ ਪਾਰਕਿੰਗ ਲਈ ਵੀ ਬਹੁਤ ਜ਼ਿਆਦਾ ਥਾਂ ਹੈ ਤੇ ਗ੍ਰਾਹਕਾਂ ਲਈ ਵੀ ਕਾਫੀ ਸਹੂਲਤ ਵਾਲੀ ਇਹ ਥਾਂ ਹੈ।
ਸਟੋਰ 2000 ਸਕੁਅਰ ਫੁੱਟ ਦਾ ਹੋਵੇਗਾ, ਜੋ ਕਿ ਇੱਕ ਖਾਸ ਤਰੀਕੇ ਦੇ ਨਾਲ ਡਿਜ਼ਾਈਨ ਕੀਤਾ ਜਾਵੇਗਾ।